ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬ੍ਰਦਰ Billu Babar। ਤੁਸੀਂ ਜੁੜ ਚੁੱਕੇ ਹੋ ਆਪਣੇ ਚੈਨਲ ਮਿਊਜ਼ਿਕ ਮਾਸਟਰ ਤੇ। ਤੇ ਦੋਸਤੋ, ਅੱਜ ਫੇਰ ਇੱਕ ਬੜੀ ਵਧੀਆ, ਬੜੀ ਪਿਆਰੀ ਵੀਡੀਓ ਲੈ ਕੇ ਤੁਹਾਡੇ ਨਾਲ ਮੈਂ ਸ਼ੇਅਰ ਹੋਣ ਲੱਗਿਆ, ਜਿਹੜੀ ਚਾਲ ਆਪਣੀ ਬਹੁਤ ਹੀ ਜ਼ਿਆਦੀ ਭੰਗੜੇ ਦੇ ਵਿੱਚ ਨੱਚੀ ਜਾਂਦੀ ਏ। ਉਸ ਚਾਲ ਦੇ ਬਾਰੇ ਆਪਾਂ ਅੱਜ ਦੱਸਾਂਗੇ ਵੀਡੀਓ ਦੇ ਵਿੱਚ। ਉਸ ਚਾਲ ਦਾ ਨਾਂ ਹੈ ਝਾਪਾ। ਝਾਪਾ ਕੋਈ ਸਿਟਕਾ ਕਹਿ ਜਾਂਦਾ, ਸਿਟਕੇ ਦੀ ਚਾਲ ਹੋਰ ਏ, ਕੋਈ ਝਾਪਾ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ। ਇਹ ਆਪੋ ਆਪਣੀ ਜਿਵੇਂ ਕੋਚ ਨੇ ਦੱਸਿਆ ਹੋਵੇ ਜਾਂ ਉਸਤਾਦ ਨੇ ਦੱਸਿਆ ਹੋਵੇ, ਉਸ ਤਰ੍ਹਾਂ ਆਪੋ ਆਪਣੇ ਨਾਂ ਰੱਖੇ ਹੋਏ ਨੇ। ਬਾਕੀ ਜਦੋਂ ਚਾਲ ਤੁਹਾਨੂੰ ਮੈਂ ਵਜਾ ਕੇ ਦੱਸਾਂਗਾ, ਬਕਾਇਦਾ ਜਦੋਂ ਨੱਚ ਕੇ ਦੱਸਾਂਗਾ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਉਹ ਚਾਲ ਕਿਹੜੀ ਏ। ਸਾਡੀ ਭਾਸ਼ਾ ਦੇ ਵਿੱਚ ਅਸੀਂ ਇਹਨੂੰ ਝਾਪਾ ਕਹਿੰਦੇ ਹਾਂ, ਝਾਪਾ। ਤੇ ਆਜੋ ਢੋਲ ਦੀ ਬੀਟ ਤੇ। ਇਹਦੇ ਵਿੱਚ ਦੋ ਤਰ੍ਹਾਂ ਦੇ ਡੱਗੇ ਲੱਗਣਗੇ ਅਲੱਗ ਅਲੱਗ, ਉਹਦੀ ਪਛਾਣ ਤੁਸੀਂ ਆਪਦੇ ਹਿਸਾਬ ਨਾਲ ਆਪੇ ਹੀ ਕਰਨੀ ਵੀ ਕਿਵੇਂ ਕਿਵੇਂ ਲੱਗੇ ਨੇ। ਆਹ ਵੇਖੋ, ਹੁਣ ਦੂਜੇ ਹੋ ਗਏ ਦੋ ਦੋ। ਇਹਨਾਂ ਦੋਵਾਂ ਨੂੰ ਜਦੋਂ ਰਲਾ ਕੇ ਵਜਾਵਾਂਗੇ ਤੇ ਆਹ ਚਾਲ ਬਣੂਗੀ ਢੋਲ ਦੀ। ਬਿਲਕੁਲ ਸਲੋ ਮੋਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸਣਾ, ਧਿਆਨ ਰੱਖਿਆ ਜੇ ਮਾੜਾ ਜਿਹਾ। ਆਹ ਜਿਹੜੇ ਡੱਗੇ ਬਾਅਦ ਚ ਵੱਜਦੇ ਨੇ, ਇਹ ਖੁੱਲੇ ਵੱਜਦੇ ਨੇ। ਆਹ ਜਿਹੜੇ ਪਹਿਲਾਂ ਲੱਗਦੇ ਨੇ, ਇਹ ਹੋਰ ਤਰ੍ਹਾਂ ਲੱਗਦੇ ਨੇ ਡੱਗੇ, ਇਹ ਨੱਪ ਕੇ ਵੀ ਲੱਗਦੇ ਨੇ। ਆਹ ਵੇਖੋ, ਨੱਪ ਲਿਆ ਡੱਗੇ ਛਟੀ ਨੂੰ, ਨੱਪਿਆ ਗਿਆ। ਇੱਥੇ ਜੰਪ ਆਉਂਦਾ ਹੁੰਦਾ ਹੈ, ਜਦੋਂ ਇਹ ਚਾਲ ਨੂੰ ਆਪਾਂ ਨੱਚਾਂਗੇ ਇੱਥੇ ਜੰਪ ਆਇਆ ਕਰੂਗਾ ਇਸ ਚੀਜ਼ ਤੇ। ਆ ਵੇ, ਆ ਜਿੱਥੇ ਆ ਡੱਗਾ ਬੋਲਦਾ, ਇੱਥੇ ਜੰਪ ਲੱਗਣਾ ਕਰਨਾ ਤੁਹਾਡਾ।
ਤੇ ਦੋਸਤੋ, ਇਹ ਆਪਣੀ ਝਾਪੇ ਦੀ ਚਾਲ, ਇਹਨੂੰ ਨੱਚਣਾ ਕਿਵੇਂ ਇਹ ਮੈਂ ਤੁਹਾਨੂੰ ਦੱਸਦਾ। ਆਜੋ, ਸਿੱਧਾ ਖੜ ਜਾਣਾ, ਲੱਤਾਂ ਦੇ ਵਿੱਚ ਇੰਨਾ ਫਾਸਲਾ ਲੈ ਲੈਣਾ ਐ, ਸਰੀਰ ਨੂੰ ਜਮਾ ਬਿਲਕੁਲ ਢਿੱਲਾ ਛੱਡ ਦਿਓ, ਜਮਾ ਬਿਲਕੁਲ ਢਿੱਲਾ ਛੱਡ ਦੇਣਾ। ਇਹਦੇ ਵਿੱਚ ਜਿਹੜੀ ਆਪਣੀ ਇਹ ਚਾਲ ਹੈ ਦੋ, ਇਹ ਥੱਲੋਂ ਸਟਾਰਟ ਹੋਣੀ ਹੈ, ਥੱਲੋਂ। ਇਹ ਲੱਤ ਦਾ ਜੰਪ ਐ ਚੱਲਣਾ ਤੁਹਾਡਾ, ਇੱਕ ਦੋ, ਪਿੱਛੋਂ ਪਿੱਛੋਂ ਲੱਤ ਨੂੰ ਲਿਆ ਕੇ ਇੱਕ ਦੋ, ਅੱਗੇ ਆਣ ਕੇ ਤੁਹਾਡੀ ਗਿਣਤੀ ਪੂਰੀ ਹੋਣੀ ਕਰਨੀ, ਜਿਹੜੀ ਗਿਣਤੀ ਅੱਗੇ ਹੋਣੀ ਕਰਨੀ। ਫਿਰ ਪਿੱਛੋਂ ਲਿਆ ਕੇ ਲੱਤ ਨੂੰ ਇੱਕ ਦੋ, ਫਿਰ ਇਸ ਚੀਜ਼ ਦਾ ਜੰਪ ਆ ਆਇਆ ਕਰਨਾ ਤੁਹਾਡਾ, ਆਹ ਜੰਪ ਤੁਹਾਡਾ ਚੱਲੀ ਜਾਣਾ। ਇਹ ਜੰਪ ਇਸ ਤਰ੍ਹਾਂ ਲੈਣਾ। ਇਸ ਚਾਲ ਨੂੰ ਜਦੋਂ ਆਪਾਂ ਇਕੱਠੀ ਨੂੰ ਸਾਰੀ ਨੂੰ ਨੱਚਾਂਗੇ ਤੇ ਆਹ ਸਟੈਪ ਬਣੂਗਾ ਆਪਣਾ ਚਾਪੇ ਦਾ। ਇੱਕ ਲੱਤ ਵੀ ਪਿੱਛੇ ਲੈ ਜਾਣੀ, ਬਾਂਹ ਵੀ ਪਿੱਛੇ ਲੈ ਜਾਣੀ। ਜੇ ਲੱਤ ਗਾਂਹ ਆਊਗੀ ਤੇ ਬਾਂਹ ਵੀ ਗਾਂਹ ਲੈ ਕੇ ਆਉਣੀ। ਪਿੱਛੋਂ ਸਟਾਰਟ ਕਰਨਾ, ਇੱਕ ਦੋ, ਫਿਰ ਜੰਪ ਲੈ ਲਿਆ, ਬਾਹਾਂ ਉੱਪਰ ਕਰ ਲੈਣੀਆਂ ਨਾਲ ਦੀ ਨਾਲ ਹੀ। ਫਿਰ ਇੱਕ ਦੋ, ਫਿਰ ਜੰਪ ਲੈ ਲਿਆ, ਇੱਕ ਦੋ, ਫਿਰ ਜੰਪ ਲੈ ਲਿਆ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ। ਜਿਹੜਾ ਆ ਜੰਪ ਹੈ ਇਹਨੇ ਬਕਾਇਦਾ ਇਸ ਤਰ੍ਹਾਂ ਚੱਲੀ ਜਾਣਾ। ਜੰਪ ਨੂੰ ਫਿਰ ਸਮਝ ਲਓ ਧਿਆਨ ਨਾਲ, ਨੇੜੇ ਲੈ ਕੇ ਆ। ਲੱਤ ਵੀ ਪਿੱਛੇ ਜਦੋਂ ਸਟਾਰਟ ਕਰਨਾ, ਥੱਲੋਂ ਇੱਕ ਦੋ, ਇੱਕ ਦੋ, ਫਿਰ ਇਸੇ ਤਰ੍ਹਾਂ ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ, ਇੱਕ ਦੋ। ਇਹ ਆਪਣਾ ਇਹ ਸਟੈਪ ਬਣ ਜੂਗਾ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਸਮਝ ਲੱਗੀ ਹੋਊਗੀ। ਤੇ ਆਇਓ ਫਿਰ ਢੋਲ ਦੀ ਬੀਟ ਤੇ। ਆਵੇ ਜਿੱਥੇ ਬ੍ਰੇਕ ਆਉਂਦੀ ਮੈਂ ਰੁਕਦਾ ਡੱਗਾ, ਇੱਥੇ ਜੰਪ ਆਣਾ ਕਰਨਾ ਤੁਹਾਡਾ। ਇੰਨੇ ਸਮੇਂ ਦੇ ਵਿੱਚ ਜੰਪ ਲੈ ਲੈਣਾ।
ਇਹ ਮੈਂ ਤਾਂ ਹੁਣ ਰੋਕੀ ਜਾਂਦਾ ਤਾਂ ਕਿ ਤੈਨੂੰ ਸਮਝ ਲੱਗ ਜਾਵੇ। ਇੱਥੋਂ ਸਿੱਟਾ ਸਿੱਟਾ ਇੱਕ ਦੋ, ਇੱਕ ਤੇ ਦੋ, ਇੱਕ ਤੇ ਦੋ, ਇੱਕ ਤੇ ਦੋ, ਇਸੇ ਤਰ੍ਹਾਂ ਹੀ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ? ਉਮੀਦ ਕਰਦੇ ਹਾਂ ਸਾਰਿਆਂ ਦੋਸਤਾਂ ਨੂੰ, ਯਾਰਾਂ ਮਿੱਤਰਾਂ ਨੂੰ ਵੀਡੀਓ ਪਸੰਦ ਆਊਗੀ। ਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਆ ਜੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਅਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਜੇ। ਅਸੀਂ ਆਪ ਜੀ ਦੇ ਧੰਨਵਾਦੀ ਹੋਵਾਂਗੇ ਤੇ ਮਿਲਦੇ ਹਾਂ ਇਹ ਤੋਂ ਅਗਲੀ ਵੀਡੀਓ ਦੇ ਵਿੱਚ। ਮਿਹਰਬਾਨੀ, ਸ਼ੁਕਰੀਆ।